ਨਾਭਾ ਦੇ ਵਿੱਚ ਸਮਾਗਮ ਹੋ ਰਿਹਾ ਹੈ। ਇਸ ਸਮਾਗਮ ਦਾ ਮੁੱਖ ਮਕਸਦ ਜਿਹੜਾ ਹੈ, ਉਹ ਬਾਲ ਜਿਹੜੇ ਸਾਡੇ ਸਟੂਡੈਂਟਸ ਨੇ, ਸਾਡੇ ਬੱਚੇ ਨੇ, ਸਾਡਾ ਧਨ ਨੇ, ਉਹਨਾਂ ਨੂੰ ਆਪਣੀ ਮਾਂ ਬੋਲੀ ਨਾਲ ਜੋੜਨਾ, ਉਹਨਾਂ ਨੂੰ ਆਪਣੇ ਸਾਹਿਤ ਨਾਲ ਜੋੜਨਾ, ਇਹ ਸਾਡੇ ਇਸ ਜਿਹੜਾ ਪ੍ਰੋਜੈਕਟ ਹੈ ਇਹਦਾ ਜਿਹੜਾ ਮੇਨ ਸਾਡਾ ਕਾਰਨ ਹੈਗਾ ਆ। ਉਹਦੇ ਲਈ ਅਸੀਂ ਗਿਆਰਾਂ ਕੁ ਮਹੀਨੇ ਪਹਿਲਾਂ ਪੰਜਾਬ ਦੇ ਵਿੱਚੋਂ ਸਾਡੀ ਸਾਰੀ ਟੀਮ ਨੇ, ਮੇਰੇ ਨਾਲ ਬੈਠੀ ਹੈ, ਅਸੀਂ ਤੇਈ ਜ਼ਿਲ੍ਹੇ ਚੁਣੇ। ਤੇਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਤੇ ਫਿਰ ਇੱਕ ਇੱਕ ਜ਼ਿਲ੍ਹੇ ਨੂੰ ਅਸੀਂ ਚਾਰ ਚਾਰ ਕਿਤਾਬਾਂ ਅਲਾਉ ਕੀਤੀਆਂ ਵੀ ਹਰ ਜ਼ਿਲ੍ਹਾ ਆਪੋ ਆਪਣੀਆਂ ਚਾਰ ਕਿਤਾਬਾਂ ਛਾਪੇ। ਆ ਬੜਾ ਚੰਗਾ ਹੁੰਗਾਰਾ ਮਿਲਿਆ। ਫਿਰ ਇਹ ਨਾਲ ਦੇ ਸੂਬਿਆਂ ਦੇ ਵਿੱਚ, ਜਿਸ ਤਰ੍ਹਾਂ ਰਾਜਸਥਾਨ ਹੋਇਆ, ਹਿਮਾਚਲ ਪ੍ਰਦੇਸ਼ ਹੋਇਆ, ਹਰਿਆਣਾ ਹੋਇਆ, ਦਿੱਲੀ, ਮਹਾਰਾਸ਼ਟਰ, ਇੱਥੇ ਤਾਈਂ ਗੱਲ ਪਹੁੰਚ ਗਈ। ਫਿਰ ਇਸ ਤੋਂ ਬਾਅਦ ਇਹ Australia, England, Germany, Canada, America ਤਾਈਂ ਗੱਲ ਪਹੁੰਚ ਗਈ। ਯਾਨੀ ਕਿ ਜੀ ਸਾਡੇ ਕੋਲ ਹੁਣ ਫੋਰਟੀ ਟੂ ਦੇ ਕਰੀਬ ਸਾਡੇ ਕੋਲ ਵੱਖਰੀਆਂ ਵੱਖਰੀਆਂ ਟੀਮਾਂ ਨੇ। ਇਹ ਚੀਜ਼ ਨੂੰ ਅਸੀਂ ਆਮ ਜਿਹੜਾ ਭਾਈਚਾਰੇ 'ਚ ਦੇਖਦੇ ਹਾਂ, ਸਾਡੇ ਬੱਚਿਆਂ ਦਾ ਮੋਹ ਨਹੀਂ ਪੰਜਾਬੀ ਨਾਲ। ਇਹ ਚੀਜ਼ ਨੂੰ ਲੈ ਕੇ ਅਸੀਂ ਤੁਰੇ ਸੀ, ਪਰ ਸਾਨੂੰ ਬੜਾ ਹੌਸਲਾ ਹੋਇਆ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਕੇ ਕਿ ਜਦੋਂ ਅਸੀਂ ਬੱਚਿਆਂ ਵਿੱਚ ਵਿਚਰੇ, ਅਸੀਂ ਸਾਰੇ ਬੱਚੇ ਤਕਰੀਬਨ ਨੱਬੇ ਪਰਸੈਂਟ ਬੱਚੇ ਜਿਹੜੇ ਨੇ ਗੌਰਮੈਂਟ ਸਕੂਲਾਂ ਦੇ ਬੱਚੇ ਨੇ ਔਰ ਦਸ ਦਸ ਸਾਲ ਦੀ ਉਮਰ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਤੱਕ ਦੇ ਬੱਚੇ ਨੇ, ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਲਾਈਨ ਕਰਨ ਲਈ, ਉਹਨਾਂ ਨੂੰ ਸਿਖਾਉਣ ਲਈ ਅਸੀਂ ਅਧਿਆਪਕ ਹੀ ਚੁਣੇ ਜਿਹੜੇ ਸਕੂਲਾਂ ਦੇ ਅਧਿਆਪਕ ਨੇ, ਲਾਇਬ੍ਰੇਰੀਅਨ ਨੇ ਸਰਕਾਰੀ ਸਕੂਲਾਂ ਦੇ। ਤੇ ਇਸ ਤੋਂ ਅੱਗੇ ਅਸੀਂ ਇਸ ਨੂੰ ਪ੍ਰੋਜੈਕਟ ਨੂੰ ਨਵੰਬਰ ਦੀ ਸੋਲਾਂ ਤੇ ਸਤਾਰਾਂ ਤਰੀਕ ਨੂੰ ਇੱਕ ਮਸਤੂਆਣਾ ਸਾਹਿਬ ਜਿਹੜਾ ਵਿੱਦਿਅਕ ਅਦਾਰਾ ਹੈ, ਉੱਥੇ ਅਸੀਂ ਪਹਿਲੀ ਵਾਰ ਦੁਨੀਆ ਤੇ ਬਾਲ ਲੇਖਕ ਦੋ ਰੋਜ਼ਾ ਇੰਟਰਨੈਸ਼ਨਲ ਕਾਨਫਰੰਸ ਕਰ ਰਹੇ ਹਾਂ, ਜਿੱਥੋਂ ਬਾਹਰਲੇ ਮੁਲਕਾਂ ਤੋਂ ਬੱਚੇ ਆ ਰਹੇ ਨੇ। ਹਜ਼ਾਰ ਬਾਰਾਂ ਸੌ ਬੱਚੇ ਦੀ ਉਹਦੇ ਵਿੱਚ ਅਸੀਂ ਹਾਜ਼ਰੀ ਐਕਸਪੈਕਟ ਕਰਦੇ ਹਾਂ। ਤਿੰਨ ਸਟੇਜਾਂ ਉੱਥੇ ਹੋਣਗੀਆਂ ਵੱਖਰੇ ਵੱਖਰੇ ਤਰੀਕੇ ਦੇ ਨਾਲ। ਉੱਥੇ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਏਗਾ, ਬੱਚਿਆਂ ਤੋਂ ਸੁਣਿਆ ਜਾਏਗਾ, ਬੱਚਿਆਂ ਨੂੰ ਅਵਾਰਡ ਦਿੱਤੇ ਜਾਣਗੇ ਤੇ ਇਸ ਤਰ੍ਹਾਂ ਇਹ ਸਿਲਸਿਲਾ ਜਿਹੜਾ ਸਾਡਾ, ਸਾਨੂੰ ਲੱਗਦਾ ਕਿ ਇਹ ਜਿਹੜਾ ਸਾਡੀ ਪੰਜ ਸਾਲਾ ਯੋਜਨਾ ਹੈ, ਜਿਹਦੇ ਵਿੱਚ ਇਹ ਗਿਆਰਾਂ ਮਹੀਨੇ ਨਿਕਲ ਗਏ ਨੇ ਤੇ ਚਾਰ ਸਾਲ ਤੇ ਇੱਕ ਮਹੀਨਾ ਹਾਲੇ ਰਹਿੰਦਾ ਹੈ, ਤੇ ਉਹਦੇ ਵਿੱਚ ਅਸੀਂ ਬਹੁਤ ਕੁਛ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ ਜੋੜ ਸਕਾਂਗੇ। ਪਰ ਇੱਕ ਛੋਟੇ ਹੁੰਦੇ ਸੁਣਦੇ ਆਏ ਹਾਂ ਵੀ ਕਿਹੜੇ ਨਾਲ ਲੈ ਜਾਣੇ ਆ, ਸੋ ਉਸ ਸਿਧਾਂਤ ਨਾਲ ਤੁਰੇ ਰਹੀਦਾ ਹੈ।
ਟੀਚਾ ਕਿੰਨਾ ਜੀ ਬੁੱਕਸ ਦਾ ਵੀ ਆਪਾਂ ਇੰਨੇ?
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਸਵਾਲ। ਜਿਹੜਾ ਟੀਚਾ ਜਿਹੜਾ ਅਸੀਂ ਇੱਕ ਕਿਤਾਬ ਦੇ ਵਿੱਚ ਤਕਰੀਬਨ ਨੱਬੇ ਤੋਂ ਲੈ ਕੇ ਸੌ ਰਚਨਾਵਾਂ ਛਾਪਦੇ ਹਾਂ, ਤੇ ਇੱਕ ਕਿਤਾਬ ਦੇ ਵਿੱਚ ਐਵਰੇਜ ਪੈਂਤੀ ਸਕੂਲ ਜਿਹੜੇ ਨੇ ਪਾਰਟੀਸਪੇਟ ਕਰਦੇ ਨੇ। ਤੇ ਜਿਹੜੀ ਨਵੀਆਂ ਕਲਮਾਂ ਨਵੀਂ ਉਡਾਨ ਦਾ ਵੋਲੀਅਮ ਨਾਲ ਚੱਲਦੀ ਇੱਕ ਦੋ ਤਿੰਨ ਕਰਕੇ, ਤੇ ਜਿਹੜਾ ਸਾਡਾ ਰੀਜਨਲ ਜਿਹੜਾ ਸਾਡਾ ਟੀਚਾ ਸੀ ਸੌ ਵੋਲੀਅਮ ਤੇ ਜਾਣਾ। ਸੋ ਜੇ ਅਸੀਂ ਮੰਨ ਲਓ ਸੌ ਲਿਖਤਾਂ ਵੀ ਲਾ ਲਈਏ ਕਿਤਾਬ ਦੇ ਵਿੱਚ ਤੇ ਸੌ ਕਿਤਾਬ ਤੇ ਆਪ ਲਾ ਲਓ ਵੀ ਦਸ ਹਜ਼ਾਰ ਤੋਂ ਵੱਧ ਜਿਹੜੀਆਂ ਰਚਨਾਵਾਂ ਉਹ ਛਪ ਜਾਣੀਆਂ। ਇੱਕ ਇੱਕ ਜਿਹੜਾ ਭਾਗ ਹੈ ਉਹਦੀ ਪੰਜ ਸੌ ਕਾਪੀ ਛਾਪੀ ਜਾਂਦੀ ਹੈ।
ਪੰਜਾਬ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਕਿਵੇਂ ਆਇਆ ਵੀ ਤੁਹਾਡੇ ਮਨ 'ਚ ਵੀ ਇਹ ਕਰਨਾ?
ਹਾਂਜੀ, ਨਹੀਂ ਜੀ, ਪਹਿਲਾਂ ਤੇ ਪੰਜਾਬ ਦਾ ਪੁੱਤ ਹਾਂ ਜੀ, ਪੰਜਾਬੀ ਨੂੰ ਬੜਾ ਮੁਹੱਬਤ ਕਰਦੇ ਹਾਂ। ਬੇਸ਼ੱਕ ਕੈਨੇਡਾ ਗਿਆ ਨੂੰ ਅਠਤਾਲੀ ਸਾਲ ਹੋ ਗਏ ਨੇ। ਕੈਨੇਡਾ ਦੇ ਵਿੱਚ ਪੰਜਾਬ ਭਵਨ ਸਥਾਪਿਤ ਕਰਨਾ, ਬਾਹਰਲੇ ਮੁਲਕ ਜਾ ਕੇ ਆਪਣੀ ਆਇਡੈਂਟੀਟੀ ਪੈਦਾ ਕਰਨੀ, ਫਿਰ ਉੱਥੇ ਮੰਥਲੀ ਬਹੁਤ ਸਾਰੇ ਸਮਾਗਮ ਸਾਹਿਤਕ ਨਾਲ ਜੁੜੇ ਹੋਏ, ਸਮਾਜਿਕ ਕੁਰੀਤੀਆਂ ਨਾਲ ਜੁੜੇ ਹੋਏ, ਬਿਨਾਂ ਕਿਸੇ ਖਰਚੇ ਤੇ, ਬਿਨਾਂ ਕਿਸੇ ਭੇਦਭਾਵ ਤੇ ਕੀਤੇ ਜਾਂਦੇ ਨੇ। ਉੱਥੇ ਮੈਗਜ਼ੀਨ ਦਾ ਚੱਲਣਾ, ਉੱਥੇ ਪੰਜਾਬੀ ਸਕੂਲ ਦਾ ਚੱਲਣਾ, ਸਾਲਾਨਾ ਬਹੁਤ ਵੱਡੇ ਲੈਵਲ ਤੇ ਉੱਥੇ ਕਾਨਫਰੰਸਾਂ ਦਾ ਹੋਣਾ, ਇਹ ਪਿੱਛੇ ਚੱਲਦਾ ਹੀ ਆ ਰਿਹਾ। ਪਰ ਇਹ ਜਿਹੜਾ ਬੱਚਿਆਂ ਵਾਲਾ ਕਨਸੈਪਟ ਹੈ, ਜਦੋਂ ਕਹਿੰਦੇ ਵੀ ਬਾਬਾ ਦਿੰਦਾ ਤੇ ਮਤਲਬ ਵਧੀਆ ਦਿੰਦਾ, ਇਹ ਇੱਕ ਸੋਚ ਸੀ ਟੀਮ ਦੀ, ਬੈਠ ਕੇ ਸਿਰ ਜੋੜ ਕੇ ਬੈਠੇ ਨਾ ਸਾਰੀ ਟੀਮ ਦੇ ਜਿਹੜੇ ਮੈਂਬਰ ਨੇ, ਅਧਿਆਪਕ ਨੇ, ਲਾਇਬ੍ਰੇਰੀਅਨ ਨੇ ਔਰ ਦਿਲੋਂ ਜੁੜੇ ਹੋਏ ਨੇ। ਸੋ ਇਸ ਕਰਕੇ ਇਸ ਟੀਮ ਦੇ ਵਿੱਚ ਮੈਨੂੰ ਬਹੁਤ ਵੱਡੀ ਆਸ ਹੈ ਕਿ ਸਾਡਾ ਜਦ ਪੰਜ ਸਾਲ ਦਾ ਜਿਹੜਾ ਇਹ ਪ੍ਰੋਜੈਕਟ ਹੈ ਕੰਪਲੀਟ ਹੋਏਗਾ ਤੇ ਜੋ ਉਹਦੇ ਵਿੱਚੋਂ ਅਸੀਂ ਨਗੀਨੇ ਕੱਢਾਂਗੇ, ਜਿਹੜੇ ਕਿ ਅੱਜ ਬਾਰਾਂ ਤੇਰਾਂ ਚੌਦਾਂ ਸਾਲ ਦੇ ਨੇ ਤੇ ਉਹ ਜਦ ਅਠਾਰਾਂ ਉੱਨੀ ਸਾਲ ਦੇ ਹੋਣਗੇ ਤਾਂ ਕਿਸੇ ਦਿਨ ਅਸੀਂ ਉਹਨਾਂ ਨੂੰ ਵੱਡੇ ਲੇਖਕਾਂ ਦੇ ਵਿੱਚ ਦੇਖਾਂਗੇ, ਵੱਡੇ ਸਮਾਜ ਸੇਵੀ ਦੇਖਾਂਗੇ। ਬਹੁਤ ਕੁ ਮਤਲਬ ਉਹਦੇ ਵਿੱਚੋਂ ਨਿਕਲੇਗਾ। ਇਹ ਇਕੱਲਾ ਮਾਂ ਬੋਲੀ ਦਾ ਨਹੀਂ ਹੈ, ਇੱਕ ਵਧੀਆ ਸਮਾਜ ਸਿਰਜਣ ਦੇ ਵਿੱਚ ਉਹ ਬੱਚਿਆਂ ਦਾ ਯੋਗਦਾਨ ਬਹੁਤ ਵੱਡਾ ਹੋਏਗਾ, ਜਿਹੜਾ ਕਿ ਆਉਣ ਵਾਲੇ ਟਾਈਮ 'ਚ ਗੱਲਾਂ ਹੋਣਗੀਆਂ ਇਸ ਗੱਲ ਦੀਆਂ ਵੀ ਇੱਕ ਵਧੀਆ ਪ੍ਰੋਜੈਕਟ ਸੀਗਾ।
ਹਾਂਜੀ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਨਵੀਆਂ ਕਲਮਾਂ ਨਵੀਆਂ ਉਡਾਨ ਜਿਹੜੀ ਹੈਗੀ ਹੈ, ਇਸ ਦੇ ਵਿੱਚ ਬੱਚਿਆਂ ਦੁਆਰਾ ਰਚਿਤ ਜਿਹੜੀਆਂ ਨੇ ਕਹਾਣੀਆਂ, ਲੇਖ, ਉਹ ਅਸੀਂ ਇਕੱਤਰ ਕਰਕੇ ਤਕਰੀਬਨ ਸੌ ਦੇ ਕਰੀਬ ਜਿਹੜੀ ਹੈਗੀ ਹੈ, ਇਹ ਮੇਰੇ ਖਿਆਲ ਪੂਰੇ ਪੰਜਾਬ ਦੇ ਵਿੱਚ ਪਹਿਲੀ ਹੈਗੀ ਹੈ ਜਿਹੜੇ ਪ੍ਰਾਇਮਰੀ ਦੇ ਬੱਚਿਆਂ ਦੁਆਰਾ ਰਚਿਤ ਜਿਹੜੀ ਹੈਗੀ ਹੈ, ਸੰਪਾਦਕ ਕੀਤਾ ਸਾਡੇ ਸਟੇਟ ਅਵਾਰਡੀ ਗੁਰਮੀਤ ਜੀ ਨੇ। ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਤਰ੍ਹਾਂ ਦੇ ਉਪਰਾਲੇ ਜਿੰਨੇ ਵੀ ਹੋਣ ਬਹੁਤ ਵਧੀਆ ਨੇ ਤੇ ਸੁੱਖੀ ਬਾਠ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਬੱਚਿਆਂ ਦੇ ਉੱਤੇ ਇਸ ਤਰ੍ਹਾਂ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਇਸ ਨੂੰ ਸਪੋਰਟ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਤੇ ਅੱਗੇ ਵੀ ਉਹ ਸਾਡੇ ਪ੍ਰੋਜੈਕਟ ਦੇ ਵਿੱਚ ਸਪੋਰਟ ਕਰਦੇ ਰਹਿਣਗੇ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਇਹ ਮੌਕਾ ਮਿਲਿਆ ਹੈ ਕਿ ਉਹਨਾਂ ਦੀਆਂ ਬੁੱਕਸ ਇਸ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਜਿਹੜੇ ਇਸ ਨੂੰ ਪੜ੍ਹਨਗੇ ਬੱਚੇ, ਤੇ ਬਹੁਤ ਵਧੀਆ, ਤੇ ਇਸ ਤਰ੍ਹਾਂ ਹੋਰ ਵੀ ਬੱਚਿਆਂ ਨੂੰ ਹਿੰਮਤ ਮਿਲੇਗੀ ਜਿਹੜੇ ਉਹਨਾਂ ਦੇ ਵਿੱਚ ਛੁਪੀਆਂ ਹੋਈਆਂ ਕਲਾਵਾਂ ਨੇ ਉਹ ਬਾਹਰ ਆਉਣਗੀਆਂ ਤੇ ਹੋ ਸਕਦਾ ਕੱਲ੍ਹ ਨੂੰ ਆਪਾਂ ਨੂੰ ਇਹਨਾਂ ਦੇ ਵਿੱਚੋਂ ਇੱਕ ਬਹੁਤ ਹੀ ਵੱਡਾ ਕੋਈ ਲੇਖਕ ਜਾਂ ਕਵੀ ਮਿਲੇ।
ਸੁੱਖੀ ਬਾਠ ਜੀ ਉਹਨਾਂ ਵੱਲੋਂ ਪੰਜਾਬੀ ਮਾਤ ਭਾਸ਼ਾ ਦੇ ਲਈ ਬਹੁਤ ਵੱਡਾ ਜਿਹੜਾ ਯਤਨ ਸਮੁੱਚੇ ਵਰਲਡ ਦੇ ਵਿੱਚ ਹੋ ਰਿਹਾ ਹੈ। ਇਕੱਲਾ ਇਹ ਪੰਜਾਬ 'ਚ ਨਹੀਂ ਜਿਹੜਾ ਚੱਲ ਰਿਹਾ ਪ੍ਰੋਜੈਕਟ, ਨਵੀਆਂ ਕਲਮਾਂ ਨਵੀਂ ਉਡਾਨ ਤਹਿਤ ਹੁਣ ਤੱਕ ਬੱਤੀ ਦੇ ਕਰੀਬ ਜਿਹੜੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ। ਅੱਜ ਪ੍ਰਾਇਮਰੀ ਜਿਹੜੀ ਪੱਧਰ ਦੇ ਬੱਚਿਆਂ ਦੀਆਂ ਰਚਨਾਵਾਂ ਇਕੱਤਰ ਕੀਤੀਆਂ ਗਈਆਂ ਨੇ। ਗੁਰਮੀਤ ਸਿੰਘ ਨਿਰਮਾਣ ਉਹਦੇ ਸੰਪਾਦਕ ਨੇ, ਓਂਕਾਰ ਸਿੰਘ ਜੀ ਤੇ ਜੇ ਜਿਹੜੇ ਟੋਟਲ ਪ੍ਰੋਜੈਕਟ ਦੇ ਇੰਚਾਰਜ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਸੁੱਖੀ ਬਾਠ ਜੀ ਉਹਨਾਂ ਵੱਲੋਂ ਬਹੁਤ ਜਿਹੜਾ ਇੱਕ ਵੱਡਾ ਜਿਹੜਾ ਪਲੇਟਫਾਰਮ ਬੱਚਿਆਂ ਲਈ ਖੜਾ ਕੀਤਾ ਜਾ ਰਿਹਾ। ਇਹ ਕਿਤਾਬਾਂ 'ਚ ਜਿੰਨੇ ਬੱਚੇ ਆਉਣਗੇ, ਉਹ ਸਾਰੇ ਬੱਚੇ ਅੱਗੇ ਜਿਹੜੀ ਇੰਟਰਨੈਸ਼ਨਲ ਪੱਧਰ ਦੀ ਦੋ ਰੋਜ਼ਾ ਕਾਨਫਰੰਸ ਹੋਣ ਜਾ ਰਹੀ ਹੈ ਸੋਲਾਂ ਤੇ ਸਤਾਰਾਂ ਨਵੰਬਰ ਨੂੰ ਮਸਤੂਆਣਾ ਸਾਹਿਬ ਵਿਖੇ, ਉਹਦੇ ਵਿੱਚ ਜ਼ਿਲ੍ਹਾ ਪੱਧਰ ਤੇ ਪਹਿਲਾਂ ਭਾਗ ਲੈ ਕੇ ਫਿਰ ਉਹ 'ਚ ਸ਼ਾਮਲ ਹੋਣ ਦੇ ਹੱਕਦਾਰ ਹੋਣਗੇ। ਬਹੁਤ ਵੱਡਾ ਸਮਾਗਮ ਉੱਥੇ ਹੋਣ ਜਾ ਰਿਹਾ। ਮੈਂ ਮਹਿਸੂਸ ਕਰਦਾ ਕਿ ਸੁੱਖੀ ਬਾਠ ਜੀ ਉਹਨਾਂ ਦਾ ਉਪਰਾਲਾ ਬਹੁਤ ਇੱਕ ਨਰਸਰੀ ਤਿਆਰ ਕਰ ਰਿਹਾ, ਜਿਹੜਾ ਭਵਿੱਖ 'ਚ ਇਹਦੇ ਵਿੱਚੋਂ ਬਹੁਤ ਸੋਹਣੇ ਫੁੱਲ, ਬਹੁਤ ਵੱਡੇ ਜਿਹੜੇ ਪੌਦੇ ਪੈਦਾ ਹੋਣਗੇ, ਚਾਹੇ ਉਹ ਕੋਈ ਲੇਖਕ ਹੋਵੇ, ਕੋਈ ਕਵੀ ਜਾਂ ਗੀਤਕਾਰ। ਤੇ ਇਹ ਇੱਕ ਬਹੁਤ ਵੱਡਾ ਯਤਨ ਆ ਜਿਹੜਾ ਇੱਕ ਨਰਸਰੀ ਤਿਆਰ ਕਰ ਰਿਹਾ, ਜੋ ਭਵਿੱਖ 'ਚ ਬੜਾ ਜਿਹਤੋਂ ਉਮੀਦਾਂ ਨੇ।
ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬੀ ਮਾਂ ਬੋਲੀ ਵਾਸਤੇ, ਕਿਉਂਕਿ ਇਹ ਪ੍ਰਾਇਮਰੀ ਸਕੂਲ ਤੋਂ ਲੈ ਕੇ ਹੁਣ ਅਤੇ ਹਾਈ ਸੈਕੰਡਰੀ ਸਕੂਲ ਤੱਕ ਦੇ ਬੱਚੇ ਆਪਣੀਆਂ ਰਚਨਾਵਾਂ ਆਪ ਲਿਖਦੇ ਨੇ ਅਤੇ ਬੱਚੇ ਸਾਹਿਤ ਨਾਲ ਜੁੜ ਰਹੇ ਨੇ, ਜੋ ਸਾਡੇ ਆਉਣ ਵਾਲੇ ਭਵਿੱਖ ਲਈ ਮਾਂ ਬੋਲੀ ਨੂੰ ਬੜਾ ਪ੍ਰਫੁੱਲਤ ਕਰਨਗੇ। ਸ੍ਰੀ ਸੁੱਖੀ ਬਾਠ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸ਼ੁਰੂਆਤ ਕੀਤੀ ਸੀ ਅਤੇ ਉਹਨਾਂ ਦੇ ਨਾਲ ਇਹਨਾਂ ਨੇ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ ਲਾਏ ਸੀਗੇ, ਜਿਸ ਦੇ ਅਧੀਨ ਸਾਡੀ ਅੱਜ ਪ੍ਰਾਇਮਰੀ ਵਿੰਗ ਦੀ ਪੰਜਾਬ ਪੱਧਰ ਦੀ ਪੱਚੀ ਪੁਸਤਕ ਛਪੀ ਹੈ, ਨਵੀਆਂ ਕਲਮਾਂ ਨਵੀਂ ਉਡਾਨ, ਜੋ ਕਿ ਅੱਜ ਅਸੀਂ ਲੋਕ ਅਰਪਣ ਕਰਨ ਜਾ ਰਹੇ ਹਾਂ। ਜਿਹੜੀ ਇਹ ਕਿਤਾਬ ਹੈ, ਇਹਦੇ ਵਿੱਚ ਤਰਾਨਵੇਂ ਦੇ ਲਗਭਗ ਬੱਚਿਆਂ ਦੀਆਂ ਰਚਨਾਵਾਂ ਛਪੀਆਂ ਨੇ ਜੀ, ਅਤੇ ਪੰਜਾਬ ਵਿੱਚੋਂ ਪੰਜਾਹ ਦੇ ਲਗਭਗ ਜਿਹੜੇ ਸਕੂਲ ਨੇ ਉਹਨਾਂ ਨੇ ਇਹਦੇ ਵਿੱਚ ਭਾਗ ਲਿਆ ਜੀ।
ਜਿਹੜੇ ਦਿਲਚਸਪ।
ਇਹਨਾਂ ਵਿੱਚ ਜ਼ਿਆਦਾਤਰ ਰਚਨਾਵਾਂ ਬੱਚਿਆਂ ਦੇ ਆਪਣੇ ਪਰਿਵਾਰ ਬਾਰੇ, ਸਕੂਲ ਬਾਰੇ, ਵਾਤਾਵਰਨ, ਨਸ਼ਿਆਂ ਬਾਰੇ ਅਤੇ ਹੋਰ ਜਿਹੜੇ ਅੱਜ ਕੱਲ੍ਹ ਚਲੰਤ ਚੱਲਦੇ ਨੇ ਜੀ, ਉਹਨਾਂ ਬਾਰੇ ਬੱਚਿਆਂ ਨੇ ਰਚਨਾਵਾਂ ਲਿਖੀਆਂ ਨੇ ਜੀ।
ਇਹਦਾ ਖਰਚਾ ਕਾਫੀ ਆਏਗਾ, ਕਿੰਨਾ ਕੁ ਐਕਸਪੈਕਟ ਕਰ?
ਇਸ ਦੇ ਵਿੱਚ ਜੋ ਸਾਨੂੰ ਲੱਗਦਾ ਹੈ ਵੀ ਇੱਕ ਕਰੋੜ ਦੇ ਲਗਭਗ ਖਰਚਾ ਆਊਗਾ, ਜੋ ਕਿ ਪੰਜਾਬ ਵਿੱਚ ਰਚਨਾਵਾਂ ਛਪ ਰਹੀਆਂ ਨੇ ਜੀ, ਅਤੇ ਵਿੱਚੇ ਬਾਲ ਕਾਨਫਰੰਸ ਹੋ ਰਹੀ ਹੈ ਜੀ ਸੋਲਾਂ ਅਤੇ ਸਤਾਰਾਂ ਨਵੰਬਰ ਨੂੰ ਜੀ। ਅਤੇ ਇਹ ਸ੍ਰੀ ਸੁੱਖੀ ਬਾਠ ਜੀ ਦਾ ਬਹੁਤ ਵੱਡਾ ਉਪਰਾਲਾ ਹੈ, ਜੋ ਸਾਨੂੰ ਸਹਿਯੋਗ ਦੇ ਕੇ ਪੰਜਾਬ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਦੀ ਜੋ ਉਡਾਰੀ ਹੈ, ਬਹੁਤ ਉਚਾਈਆਂ 'ਤੇ ਪਹੁੰਚ ਰਹੀ ਹੈ ਜੀ।
ਬੇਟਾ, ਕੀ ਨਾਮ ਆ?
ਤੁਸ਼ਾਰ ਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਸਿਕਸਥ ਜੀ।
ਜਿਹੜੀ ਤੁਹਾਡੀ ਕਿ- ਕਿਹੜੀ ਰਚਨਾ ਜਿਹੜੀ ਹੈਗੀ ਆ ਛਪ ਰਹੀ ਹੈ?
ਭਾਸ਼ਣ।
ਅਹ ਕਿਹੜਾ ਭਾਸ਼ਣ ਹੈ?
ਅਹ ਵਾਤਾਵਰਨ ਸੰਬੰਧੀ ਜੀ।
ਸੁਣਾਓ।
ਅੱਜ ਸਾਰੇ ਪਾਸੇ ਦੌੜ ਲੱਗੀ ਹੋਈ ਹੈ, ਭੱਜੋ ਭੱਜ ਹੋਈ ਪਈ ਹੈ। ਆਖਿਰ ਕਿਉਂ? ਕੀ ਲੋੜ ਹੈ? ਕੀ ਅਸੀਂ ਕਦੇ ਸੋਚਿਆ ਕਿ ਇਸ ਬਦਲਦੇ ਸਾਇੰਸ ਯੁੱਗ ਵਿੱਚ ਅਸੀਂ ਕਿੱਧਰ ਵੱਲ ਜਾ ਰਹੇ ਹਾਂ? ਜ਼ਰਾ ਸੋਚੋ ਕਿ ਅਸੀਂ ਕੀ ਗਵਾਇਆ। ਕੀ ਕਦੇ ਵਿਹਲੇ ਬੈਠ ਕੇ ਚੜ੍ਹਦਾ ਡੁੱਬਦਾ ਸੂਰਜ ਵੇਖਿਆ? ਚਿੜੀ ਵੇਖੀ ਨੂੰ ਕਿੰਨੀ ਕੁ ਦੇਰ ਹੋ ਗਈ? ਮੀਂਹ ਦੇ ਵਰਦੇ ਪਾਣੀ ਨੂੰ ਕਦੋਂ ਕੁ ਛੂਹਿਆ ਸੀ? ਮਿੱਟੀ ਉੱਤੇ ਨੰਗੇ ਪੈਰੀਂ ਤੁਰਨ ਦਾ ਆਨੰਦ ਕਦੋਂ ਮਾਣਿਆ ਸੀ? ਕਿਸੇ ਅਣਜਾਣ ਬੂਟੇ ਨੂੰ ਪਾਣੀ ਕਦੋਂ ਪਾਇਆ ਸੀ? ਜ਼ਰਾ ਸੋਚੋ। ਮੇਰੇ ਇਹ ਸ਼ਬਦ ਸੁਣ ਕੇ ਸ਼ਾਇਦ ਤੁਸੀਂ ਸਾਰੇ ਅੰਦਾਜ਼ਾ ਲਗਾ ਗਏ ਹੋਵੋਗੇ ਕਿ ਮੇਰੇ ਅੱਜ ਬੋਲਣ ਦਾ ਵਿਸ਼ਾ ਵਾਤਾਵਰਨ ਹੈ। ਧਰਤੀ ਉੱਪਰ ਜੀਵਨ ਨੂੰ ਸੰਭਵ ਬਣਾਉਣ ਵਾਲੀਆਂ ਸਾਰੀਆਂ ਕੁਦਰਤੀ ਚੀਜ਼ਾਂ ਵਾਤਾਵਰਨ ਦੇ ਅਧੀਨ ਆਉਂਦੀਆਂ ਹਨ।
ਨਵਦੀਪ ਕੌਰ ਜੀ।
ਨਵਦੀਪ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਫਿਫਥ ਕਲਾਸ 'ਚ ਪੜ੍ਹਦੀ ਹਾਂ ਜੀ।
ਤੁਹਾਡੀ ਕਿਹੜੀ ਇੱਕ ਕਵਿਤਾ ਵਾ, ਕਿਹੜੀ ਛਪੀ ਹੈ ਤੇ ਤੁਸੀਂ ਅ, ਗਾ ਕੇ ਸੁਣਾਓ।
ਮੇਰੀ ਦਾਦੀ ਬੜੀ ਹੈ ਚੰਗੀ, ਸ਼ਾਮੀ ਗੇਟ ਵਿੱਚ ਡਾਹ ਕੇ ਮੰਜੀ, ਸਾਨੂੰ ਉਹ ਖੇਡਣ ਲਈ ਆਖੇ, ਰੱਬ ਵਰਗੀ ਦਾਦੀ ਸਾਨੂੰ ਜਾਪੇ। ਜਦ ਵੀ ਖਾਣ ਲਈ ਚੀਜ਼ੀ ਲਿਆਵੇ, ਵੰਡ ਕੇ ਖਾਣਾ ਸਾਨੂੰ ਸਿਖਾਵੇ। ਦਾਦੀ ਮਾਂ ਦੀਆਂ ਗੱਲਾਂ ਨੇ ਚੰਗੀਆਂ, ਮਿਲ ਕੇ ਰਹਿਣ ਦੀ ਦੇਣ ਸਿੱਖਿਆ। ਦਾਦੀ ਸਾਨੂੰ ਲਾਡ ਲਡਾਵੇ, ਪੜ੍ਹਨ ਲਿਖਣ ਦੀ ਗੱਲ ਸਮਝਾਵੇ। ਦਾਦੀ ਮਾਂ ਦੀਆਂ ਗੱਲਾਂ ਨੇ ਮਿੱਠੀਆਂ, ਮੋਹ ਪਿਆਰ ਦੇ ਰੰਗ ਵਿੱਚ ਰੰਗੀਆਂ।